ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ ਤੇ ਜਿਸ ਦੇ ਦੌਰਾਨ ਕਾਫੀ ਸਿੱਖ ਜਥੇਬੰਦੀਆਂ ਚਿੰਤਤ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਕੈਦੀ ਸਾਥੀਆਂ ਦੀ ਸਿਹਤ ਵਿਗੜ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਵੀ ਜਤਾਇਆ ਜਾ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਵੀ ਪਰਿਵਾਰ ਨੇ ਭੁੱਖ ਹੜਤਾਲ ਕੀਤੀ ਹੋਈ ਹੈ ਤੇ ਸਰਕਾਰ ਤੋਂ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਕੈਦੀ ਸਾਥੀ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਤੇ ਜਿਸ ਦੇ ਦੌਰਾਨ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੁਝ ਪਰਿਵਾਰ ਨੂੰ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਸ ਦੀ ਸਿੱਧੇ ਜ਼ਿੰਮੇਵਾਰ ਸਰਕਾਰ ਹੋਵੇਗੀ ਤੇ ਪਲਟਵਾਰ ਲਗਾਤਾਰ ਸਰਕਾਰ ਦੇ ਉੱਤੇ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡੀ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੇਕਰ ਫੇਸਬੁੱਕ ਜਾਂ ਸੋਸ਼ਲ ਮੀਡੀਆ ਦੇ ਕਿਸੇ ਵੀ ਪੇਜ ਦੇ ਉੱਤੇ ਫੋਟੋ ਪਾਈ ਜਾਂਦੀ ਹੈ ਤਾਂ ਸਰਕਾਰ ਪਰਚੇ ਦਰਜ ਕਰ ਲੈਂਦੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਉੱਤੇ ਫਿਰ ਤੋਂ ਪਲਟਵਾਰ ਹੋ ਰਹੇ ਨੇ ਤੇ ਉੱਥੇ ਹੀ ਸਿੱਖ ਜਥੇਬੰਦੀਆਂ ਨੇ ਇੱਕ ਵੱਡੀ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸ਼ਿਫਟ ਆ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਨੂੰ ਕੀਤਾ ਜਾਵੇ ਤੇ ਭੁੱਖ ਹੜਤਾਲ ਦੇ ਦੌਰਾਨ ਸਿੱਖ ਜਥੇਬੰਦੀਆਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਰੋਸ ਪ੍ਰਗਟਾਇਆ ਜਾ ਰਿਹਾ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਚਿੰਤਤ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਸੋ ਬੇਨਤੀ ਹੈ ਭਾਈ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਦ ਭਾਈ ਸਾਹਿਬ ਜੀ ਬਾਹਰ ਸਨ ਤੇ ਉਸ ਸਮੇਂ ਜਿੰਨੇ ਵੀ ਪੰਥਕ ਜਥੇਬੰਦੀਆਂ ਦੇ ਆਗੂ ਹਨ, ਉਸ ਸਮੇਂ ਗੱਡੀਆਂ ਤੇ ਚੜ੍ਹ ਚੜ੍ਹ ਕੇ ਫੋਟੋਆਂ ਖਿਚਵਾਉਂਦੇ ਸਨ ਅਤੇ ਜਿਸ ਦਿਨ ਭਾਈ ਸਾਹਿਬ ਦੀ ਗ੍ਰਿਫਤਾਰੀ ਹੋ ਗਈ ਹੈ, ਉਸ ਦਿਨ ਜਿੰਨੇ ਵੀ ਪੰਥਕ ਆਗੂ ਹਨ, ਇਹਨਾਂ ਸਾਰਿਆਂ ਨੇ ਹੀ ਭਾਈ ਫੋਟੋਆਂ ਡਿਲੀਟ ਕਰਵਾਤੀਆਂ ਕਿ ਕਿਤੇ ਸਾਨੂੰ ਨਾ ਪਰਚਾ ਪੈ ਜਾਵੇ। ਸੋ ਜਿਸ ਕਰਕੇ ਭਾਈ ਦਾਸ ਨੇ ਬੋਲਣਾ ਤਾਂ ਨਹੀਂ ਸੀਗਾ, ਸੋ ਇਸ ਕਰਕੇ ਭਾਈ ਦਾਸ ਵੀ ਇਸ ਕਰਕੇ ਹਾਜ਼ਰੀ ਭਰਨ ਲੱਗਾ ਹੈ। ਸੋ ਭਾਈ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਜਿੰਨੀਆਂ ਵੀ ਸੰਗਤਾਂ ਭਾਈ ਪਹੁੰਚ ਸਕਦੀਆਂ ਮੋਰਚੇ ਦੇ ਵਿੱਚ ਪਹੁੰਚਿਆ ਕਰੋ। ਸੋ ਕਿਉਂਕਿ ਪੰਥ ਭਾਈ ਆਪਣੇ ਇਕੱਲਿਆਂ ਦਾ ਤਾਂ ਹੈ ਨਹੀਂਗਾ, ਸਭ ਸੰਗਤ ਦਾ ਸਾਂਝਾ ਹੀ ਹੈ। ਸੋ ਇਸ ਕਰਕੇ ਭਾਈ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨੇ ਵੀ ਭਾਈ ਮੋਰਚੇ ਦੇ ਵਿੱਚ ਪਹੁੰਚ ਸਕਦੇ ਆ, ਕਿਉਂਕਿ ਭਾਈ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ ਹੈ। ਸੋ ਭਾਈ ਇੱਥੋਂ ਦੇ ਤਾਂ ਕੋਈ ਵੀ ਨਹੀਂ, ਜ਼ਿਆਦਾਤਰ ਕੋਈ ਜ਼ਿਆਦਾ ਹੀ ਕੋਈ ਵੀ ਨਹੀਂ ਪਹੁੰਚਦਾ, ਕਿਉਂਕਿ ਦੂਰ ਦਰਾਡੇ ਤੋਂ ਬਹੁਤ ਹੀ ਸੰਗਤਾਂ ਇੱਥੇ ਪਹੁੰਚ ਰਹੀਆਂ ਹਨ। ਸੋ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਕਿ ਵੱਧ ਤੋਂ ਵੱਧ ਇਸ ਮੋਰਚੇ ਦੇ ਵਿੱਚ ਹਾਜ਼ਰੀ ਭਰਿਆ ਕਰੋ। ਸੋ ਸਭ ਨੂੰ ਪਤਾ ਹੀ ਹੈ ਕਿ ਜਿਸ ਦਿਨ ਭਾਨਾ ਸਿੱਧੂ ਫੜਿਆ ਗਿਆ ਸੀ, ਸੋ ਕਿਸਾਨ ਉਸ ਦਿਨ ਕਿੰਨੇ ਵੱਧ ਤੋਂ ਵੱਧ ਉਸ ਜਗ੍ਹਾ ਤੇ ਪਹੁੰਚੇ ਸਨ ਉਹਨਾਂ ਨੂੰ ਛੁਡਾਉਣ ਵਾਸਤੇ, ਅਤੇ ਜਿਸ ਦਿਨ ਤੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਸਭ ਚੁੱਪਚਾਪ ਹੀ ਬਹਿ ਗਏ ਹਨ। ਕਿਉਂ? ਕਿਉਂਕਿ ਕਿਸੇ ਨੂੰ ਡਰ ਹੈ, ਸਭ ਨੂੰ ਡਰ ਡਰ ਹੈ ਕਿ ਕਿਤੇ ਅਸੀਂ ਨਾ ਫੜੇ ਜਾਈਏ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਭਾਨੇ ਸਿੱਧੂ ਨੂੰ ਵੀ ਖਾਸ ਕਰਕੇ ਬੇਨਤੀ ਹੈ, ਲੱਖੇ ਸਿਧਾਣੇ ਨੂੰ ਵੀ ਬੇਨਤੀ ਹੈ ਕਿ ਤੁਸੀਂ ਬੁੱਤ ਬਣ ਕੇ ਨਾ ਬੈਠੋ, ਮੋਰਚੇ ਦੇ ਵਿੱਚ ਪਹੁੰਚਿਆ ਕਰੋ। ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚੋ।